ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਸੂਈ ਸਵਾਈ ਤੁਹਾਨੂੰ ਬੈਡ ਦਿਖਾਉਂਦੇ ਆ, ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala, ਲਵਪ੍ਰੀਤ ਸਿੰਘ ਮੇਰਾ ਨਾਮ ਵੀਰੇ।
ਤੇ ਮੋਬਾਈਲ ਨੰਬਰ ਆਪਣਾ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ,
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ, ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪ kapurthala ਪੈ ਗਿਆ।
ਜ਼ਿਲ੍ਹਾ kapurthala ਭਾਜੀ। ਹਾਂਜੀ,
ਜਿਹੜੀ ਆਪਾਂ ਇਹ ਵੱਛੀ ਦੇਖਦੇ ਆ, ਕਿਹੜਾ ਸੂਆ ਸੂਈ ਹੈ?
ਇਹ ਭਾਜੀ ਪਲੂਣ ਆ, ਦੋਂਦੀ ਆ ਦੰਦੋਂ।
ਪਲੂਣ ਮੂੰਹੋਂ ਆ, ਦੋਂਦੀ।
ਹਾਂਜੀ,
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰੇ ਤੜਕੇ ਸੂਈ ਦੋ ਵਜੇ।
ਠੀਕ ਹੈ, ਬੱਚਾ ਇਹਦੇ ਪਿੱਛੇ ਆ ਗਈ ਬੱਚੀ ਹੈ ਨਾ?
ਬੱਚੀ ਆ ਬਹੁਤ ਟੌਪ ਦੀ, ਬੰਦਿਆਂ ਨੇ ਜਰਸੀ ਦਾ ਲਾਇਆ ਸੀ ਚੰਗਾ ਸੀਮਨ, ਤੇ ਉਹ ਉਹਨੇ ਹਨਾ ਜਰਸੀ ਐਚ ਐਫ ਕ੍ਰੋਸ ਜੀ ਦਿੱਤੀ, ਵੱਛੀ ਬਹੁਤ ਵੱਡੀ ਦਿੱਤੀ ਇਹਨੇ।
ਠੀਕ ਠੀਕ ਹੈ ਠੀਕ ਹੈ। ਤੇ ਜੇਰ ਜੂ ਡਨ ਜਮਾ,
ਬਾਈ ਜੇਰ ਨਾ ਪਈ ਹੁੰਦੀ ਨੇ, ਪੂਛ ਨਹੀਂ ਥੱਲੇ ਲਾਉਣੀ, ਗਾਲੀ ਕਰਦੀ ਐ ਇਹਨੂੰ ਨੌ ਵਾਰ ਨੌ ਆ ਵੱਛੀ।
ਮੂੰਹੋਂ ਦੋ ਦੰਦ ਹੈ।
ਦੋ ਦੰਦ ਆ ਭਾਜੀ ਐਨ, ਦੋ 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 ਦੰਦ ਤੋਂ ਜੇ ਵੱਡੀ ਹੋਵੇ ਆਪਾਂ ਲੈਣ ਦੇਣ ਕਰ ਲਵਾਂਗੇ ਜੋ ਵੀ ਕਹੂ ਬੰਦਾ।
ਠੀਕ ਹੈ, ਤੇ ਥਣ ਬਹੁਤ ਸੋਹਣਾ ਕੱਢਿਆ ਜਿਵੇਂ ਪਲੂਣ ਹਨਾ ਪਹਿਲਾ ਸੂਆ।
ਮੈਂ ਕਿਹਾ ਬਾਹਲਾ ਚੰਗਾ, ਭਾਵੇਂ ਮਸ਼ੀਨੀ ਚਵਾਈ ਦੇਵੇ, ਬਸ ਭਲਾ ਭਲਾ ਪਾ ਗਈ ਆ, ਤੇ ਭਲਾ ਜਿਹਨੇ ਪਾਉਣੀਆਂ ਨਹੀਂ ਉਹ ਦੁੱਧ ਵੀ ਨਹੀਂ ਦਿੰਦੀ ਵੱਛੀ।
ਠੀਕ ਹੈ ਠੀਕ ਹੈ, ਭਲਾਂ ਪਾ ਕੇ ਫੇਰ ਹੀ ਧੋ ਦਿੰਦੇ ਆ।
ਭਲਾ ਜਿੰਨੀ ਭਲ ਹੋਊਗੀ ਓਨਾ ਹੀ ਜ਼ਿਆਦਾ ਦੁੱਧ ਦਊ ਵੱਛੀ।
ਤੇ ਹਵਾਨਾ ਜਮਾ ਅੱਗੇ ਪਿੱਛੇ ਠੋਕੀ ਫਿਰਦੇ ਆ।
ਮੈਂ ਕਿਹਾ ਆਤ ਕਰਾਈ ਹੋਈ ਭਾਜੀ ਵੈੜ ਨੇ ਭਾਜੀ।
ਬੌਲਾ ਕਿੰਨਾ ਕੁ ਚੋਇਆ ਸਵੇਰੇ ਆਪਾਂ ਇਹਦਾ?
ਵੀਰੇ ਬੋਲਾ ਤੇ ਅਸੀਂ ਥੋੜਾ ਹੀ ਚੋਇਆ ਵਾ, ਅਸੀਂ ਜਿੱਦਾਂ ਤਿੰਨ ਚਾਰ ਵਾਰੀ ਚੋਈ ਦੀ ਦਿਨੇ, ਕਿਉਂਕਿ ਇਹ ਪਲੂਣ ਵਾ, ਇਹ ਮੁੜ ਕੇ ਇਸ ਉਹਦਾ ਕੈਲਸ਼ੀਅਮ ਹੀ ਹੁੰਦਾ ਵਾ, ਖਾਲੀ ਨਹੀਂ ਕਰਦੇ ਅਸੀਂ, ਹਿਸਾਬ ਨਾਲ ਬਹੁਤ ਕਰਦੇ ਖਾਲੀ।
ਠੀਕ ਹੈ, ਪਲੂਣ ਵੀ ਮੰਨ ਕੇ ਚਲੋ ਵੈਸੇ ਖਾਲੀ ਮੜ।
ਹਾਂਜੀ, ਉਹਦਾ ਪੈਂਤੀ ਕਿੱਲੋ ਦੇ ਦੂਗੀ ਵੱਛੀ ਦੁੱਧ, ਜੇ ਇਹਨੇ ਨਹੀਂ ਦੇਣਾ ਭਾਈ, ਬਰੂਡ ਦੇ ਸੀਮਨ ਦੀ ਆ।
ਠੀਕ ਹੈ, ਬਰੂਟ ਦੇ ਸੀਮਨ ਦੀ ਆਪ ਆ।
ਹਾਂਜੀ,
ਆਪਾਂ ਨੂੰ ਅੰਦਾਜ਼ਾ ਇਹ ਤੋਂ ਵੀ ਪੈਂਤੀ ਕਿੱਲੋ ਦੁੱਧ ਪਾ ਦੋਗੇ।
ਪੈਂਤੀ ਕਿੱਲੋ ਦਊਗੀ,
ਠੀਕ ਹੈ, ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ, ਤੇ ਬਾਕੀ ਲੇਵਾ ਦੇਖੋ ਬਿਲਕੁਲ ਅੱਗੇ ਪਿੱਛੇ ਦਾ ਜਮਾ। ਬੱਚਾ ਇਹਨੇ ਦੇਤੀ ਬੱਚੀ, ਜਰਸੀ ਦਾ ਸੀਮਨ ਲੱਗਿਆ ਵੈਸੇ ਐਚ ਐਫ ਦੇ, ਐਚ ਐਫ ਤੇ ਜਰਸੀ ਦਾ ਕ੍ਰਾਸ ਬੱਚੀ ਤਿਆਰ ਹੋ ਗਈ ਹੋਊਗੀ ਪਿੱਛੇ। ਸੋ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ ਸਾਫ ਸੁਥਰੀ।
ਬਹੁਤ ਜ਼ਿਆਦੀ ਚੰਗੀ ਆ ਭਾਜੀ। ਲੋ ਬਰੀਡ ਬਹੁਤ ਜ਼ਿਆਦੀ ਆ, ਬਾਕੀ ਕੱਦ ਕਾਠ ਦੀ ਬਹੁਤ ਫੁੱਲ ਵੱਡੀ ਆ,
ਠੀਕ ਹੈ, ਸੋ ਜਿੰਦ ਜਾਨ ਬਹੁਤ ਆ ਤੇ ਰਾਜੀ ਸਮੀ ਪਲੀ ਵੀ ਬਹਿੜ ਬਹੁਤ ਜ਼ਿਆਦੇ ਆ। ਪਲੂਣ ਪਹਿਲਾ ਸੂਆ ਸੂਈ ਆ।
ਲੈਗ ਸਕੋਰ ਬਹੁਤ ਵਧੀਆ ਇਹਦਾ।
ਠੀਕ ਹੈ, ਸੂਈ ਨੂੰ ਹਲੇ ਮੰਨ ਕੇ ਚਲੋ ਵੀ ਸਵੇਰੇ ਸੂਈ ਆ ਹਨਾ ਹਾਜ਼ਰ।
ਦੋ ਕੁ ਵਜੇ ਸੂਈ ਰਾਤੀ।
ਠੀਕ ਹੈ, ਦੋ ਕੁ ਵਜੇ ਸਵੇਰੇ ਸੂਈ ਹੈਗੀ ਤੇ ਰਾਜੀ ਸਮੀ ਪਲੀ, ਉਸ ਗੱਲ ਦਾ ਬੰਦਾ ਬੇਫਿਕਰ ਹੋ ਜਾਏ ਹਨਾ ਵੀ ਕੱਦ ਕਾਠ ਤੇ ਬੋਡੀ ਸਟਰਕਚਰ।
ਹਾਂਜੀ, ਬਾਕੀ ਫੇਸ ਤੇ ਮਾਰੋ ਇੱਧਰ ਕੈਮਰਾ, ਬਹੁਤ ਜ਼ਿਆਦੀ ਬਰੀਡ ਚ ਆ ਭਾਜੀ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ ਸਾਫ ਸੁਥਰੀ, ਰਾਜੀ ਸਮੀ ਬਲੀ ਵੀ। ਤੇ ਅੰਦਾਜ਼ਾ ਲਾ ਕੇ ਚੱਲੇ ਵੀ ਸਟਾਰਟਿੰਗ 'ਚ ਬੋਲਾ ਹੁਣ ਆਪਾਂ ਖਾਲੀ ਕਰਨਾ, ਮੈਂ ਅੰਦਾਜ਼ਾ ਕਿੰਨਾ ਕੁ ਪਾ ਦੂਗੀ ਇਹ?
ਹਾਂਜੀ ਭਾਜੀ, ਪੰਜਵੇਂ ਦਿਨ ਜਾ ਕੇ ਪਤਾ ਲੱਗਦਾ ਬੋਲੇ ਦਾ, ਪੱਚੀ ਕਿੱਲੋ ਤੋਂ ਸਟਾਰਟਿੰਗ ਹੋਊਗੀ ਬੈ ਪੈਂਤੀ ਕਿੱਲੋ ਐਨ ਨਾਰਮਲ।
ਠੀਕ ਹੈ ਠੀਕ ਹੈ,
ਮੈਂ ਭਾਜੀ ਇਹ ਤੋਂ ਪੈਂਤੀ ਕਿੱਲੋ ਦੁੱਧ ਲੈ ਲਊ।
ਲੈ ਚਲੋ ਤੋਰ ਦੋ। ਸੋ ਮੂੰਹ ਮੱਥਾ ਦੇਖੋ ਪੂਰੀ ਬਰੀਡ ਦੇ ਵਿੱਚ ਆ ਤੇ ਮੂੰਹੋਂ ਦੋ ਦੰਦ,
ਬਿਊਟੀ 'ਚ ਵੀ ਬਹੁਤ ਚੰਗੀ ਆ ਤੇ ਲੇਵੇ ਦੀ ਤੇ ਕਿਆ ਬਾਤ ਹੀ ਆ।
ਤੇ ਲੇਵਾ ਦੇਖੋ ਪੂਰਾ ਖਬਰਦਾਰ ਆ, ਜਿੰਦ ਜਾਨ ਬਹੁਤ ਜ਼ਿਆਦਾ ਰਾਜੀ ਫੁੱਲ ਆ। ਤੇ ਥਣ ਚਾਹੇ ਆਪਾਂ ਇਹਦਾ ਹੱਥੀ ਚਵਾਈ ਕਰ ਲਈਏ ਤੇ ਚਾਹੇ ਮਸ਼ੀਨੀ ਹਨਾ, ਦੋਨੇ ਟਾਈਪ ਦਾ ਇਹਦਾ ਥਣ ਲੱਗਿਆ ਵਾ, ਉਸ ਪਾਸਿਓਂ ਬੰਦਾ ਬੇਫਿਕਰ ਹੋ ਜੇ।
ਹਾਂਜੀ,
ਪੂਰੀ ਸਾਫ ਸੁਥਰੀ ਹੈ ਤੇ ਚੋਣ ਚਵਾ ਜਮਾ ਇੱਕ ਨੰਬਰ ਆ।
ਮੈਂ ਕਿਹਾ ਭਾਜੀ ਐਨ ਵਧੀਆ ਧਾਰ,
ਠੀਕ ਹੈ। ਸੋ ਥਣ ਦੇਖੋ ਬਾਕੀ ਨੇੜ ਤੋਂ, ਪੂਰਾ ਸੋਹਣਾ ਮੁੱਠੀ ਵਾਲਾ, ਚਾਰੇ ਥਣ ਨਿਖਣਵੇਂ ਸਾਫ ਸੁਥਰੇ ਤੇ ਜਮਾ ਹੱਥੀ ਚਵਾਈ ਕਰਨ ਵਾਲਾ ਥਣ ਆ ਜਮਾ। ਜਿਹੜੇ ਵੀਰ ਮੰਨ ਕੇ ਚੱਲੋ ਵੀ ਐਚ ਐਫ ਦਾ ਸ਼ੌਂਕ ਰੱਖਦਾ ਵੀ ਪੈਂਤੀ ਕਿੱਲੋ ਵਾਲੀ ਲੈਣੀ ਹੈ ਤੇ ਮਸ਼ੀਨ ਘਰੇ ਹੈ ਨਹੀਂ, ਉਹ ਵੀ ਇਹਨੂੰ ਲੈ ਸਕਦਾ, ਹੱਥੀ ਚਵਾਈ ਚੌਂਦਾ ਦਾ।
ਮਸ਼ੀਨੀ ਚਵਾਈ ਕਰੇ ਤੇ ਹੱਥੀ ਚਵਾਈ ਕਰੇ, ਦੋਨੇ ਚੱਲੂਗੀ।
ਠੀਕ ਆ, ਬੰਨ ਲਓ ਬਸ ਇਹਨੂੰ। ਤੇ ਨੰਬਰ ਦੁਬਾਰੇ ਬੋਲਿਓ ਆਪਣਾ,
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਤੇ ਮੁੱਲ ਕੀ ਹੋਊਗਾ ਇਹਦਾ?
ਵੀਰੇ ਮੁੱਲ ਫੋਨ ਤੇ ਕਰਨਾ। ਅੱਛਾ ਚਲੋ ਦਸ ਹੀ ਦਿੰਦੇ ਛੱਡੋ। ਇਹ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਦਾ ਮੁੱਲ ਆ, ਜਿਹਦੇ ਸਮਝ ਚ ਆਊਗੀ ਉਹੀ ਵੈੜ ਲਈ ਫੋਨ ਕਰੇ, ਕਿਉਂਕਿ ਵੈੜ ਬਹੁਤ ਜ਼ਿਆਦੀ ਹਾਈ ਬਰੀਡ ਚ ਵਾ, ਬਹੁਤ ਜ਼ਿਆਦੀ ਚੰਗੀ ਆ। ਇੱਕ ਵਾਰੀ ਇੱਧਰ ਦੀ ਆਣ ਕੇ ਫੇਰ ਮੂੰਹ ਤੇ ਮਾਰ ਕੇ ਦੇਖ ਲਓ ਕੈਮਰਾ।
ਤੇ ਚਾਰੂ ਵਗੈਰਾ ਪੂਰੀ ਫੁੱਲ ਆ ਹਨਾ।
ਫੁੱਲ ਆ ਤੁਹਾਡੇ ਸਾਹਮਣੇ ਚਰੀ ਜਾਂਦੀ ਆ। ਤੇ
ਇੱਕ ਲੱਖ ਪੈਂਹਠ ਹਜ਼ਾਰ ਮੜੇ ਨਾਲ ਖੜੀ ਇਹਦੇ ਕੱਦ ਦਾ ਅੰਦਾਜ਼ਾ ਆ ਜੇ।
ਕੱਦ ਕੱਦ ਦੇਖ ਲਓ ਮੇਰੇ ਜਿੱਡੀ,
ਠੀਕ ਹੈ। ਸੋ ਜਿੰਦ ਜਾਨ ਵਾਲੇ ਪਾਸੇ ਪੂਰੀ ਸਾਫ ਸੁਥਰੀ ਓਕੇ ਜਮਾ ਹਨਾ। ਸੋ
ਬੋਡੀ weight ਵੀ ਫੁੱਲ ਆ ਵੈੜ ਦਾ ਭਾਜੀ।
ਸੋ ਅੱਗੇ ਪਿੱਛੇ ਦਾ ਹਵਾਨਾ ਜਮਾ ਫਿਟਿੰਗ ਵਾਲਾ। ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।